ਇਹ ਜੀ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ, ਸਾਰੇ ਹੀ ਪੰਜਾਬ ਦੇ, ਯਾਨੀ ਕਿ ਪੂਰੇ ਭਾਰਤ ਨੇ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਇੱਥੇ ਜਿਹੜੀ ਇਹ ਨਿਸ਼ਾਨ ਸਾਹਿਬ ਜਿਹੜਾ ਲੱਗਾ ਹੋਇਆ ਸੀਗਾ ਤਿੰਨ ਮਹੀਨਿਆਂ ਤੋਂ, ਤੇ ਉਹ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੋਈ ਹੈ ਜੀ।
ਹੂੰ ਕੌਣ ਸੀ ਬੰਦੇ ਢਾਹ ਢਾਣ ਵਾਲੇ ਤੇ ਇਹ ਜਗ੍ਹਾ ਕਿਹਦੀ ਹੈ?
ਹਾਂਜੀ। ਇਹ ਜਗ੍ਹਾ ਜੀ ਰੈਗੋ ਬੋਰਡ ਦੀ ਜਗ੍ਹਾ ਹੈ, ਜੋ ਕੋਈ ਸਰਕਾਰੀ ਜਗ੍ਹਾ ਹੈ, ਇਹ ਕਿਸੇ ਦੀ ਨਿੱਜੀ ਜਗ੍ਹਾ ਨਹੀਂ ਹੈ ਇੱਥੇ, ਕਿਉਂਕਿ ਪਹਿਲਾਂ ਤੋਂ ਜ਼ਿਮੀਂਦਾਰ ਪਰਿਵਾਰ ਜਿਹੜੇ ਸੀਗੇ, ਇੱਥੋਂ ਕੋਈ ਦੱਸਿਆ ਜਾ ਰਿਹਾ ਵਾ, ਆਪਾਂ ਪੁੱਛਿਆ ਤੇ ਵੀ ਤੀਹ ਤੋਂ ਪੈਂਤੀ ਕਿੱਲੇ ਜਿਹੜੇ ਆ ਇਹ ਜ਼ਿਮੀਂਦਾਰ ਵਾਹੁੰਦੇ ਸੀਗੇ।
ਹੂੰ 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 ਹੂੰ
ਤੇ ਇੱਥੋਂ ਤਕਰੀਬਨ ਜਿਹੜਾ ਤੁਸੀਂ ਵੇਖਿਆ ਹੋਣਾ ਰਸਤੇ ਦੇ ਵਿੱਚ ਆਉਂਦਿਆਂ ਵੀ ਵੀ ਇਹ ਜਿਹੜਾ ਰਸਤਾ ਇਹ ਕਾਫੀ ਮਤਲਬ ਜਿਹੜਾ ਵਾ ਰਾਹ ਜਾਣ ਵਾਲਾ ਨਹੀਂ ਗਾ, ਤੇ ਜਿਹੜਾ ਰਸਤਾ ਇਹ ਜਾਣ ਵਾਲਾ ਨਹੀਂ ਗਾ, ਤੇ ਇੱਧਰ ਦੀ ਇਹਨਾਂ ਦਾ ਰਸਤਾ ਵੀ ਨਹੀਂ ਹੈਗਾ।
ਹੂੰ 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 ਹੂੰ
ਤੇ ਇੱਕ ਇਹਨਾਂ ਨੂੰ ਕੋਲ ਤੁਹਾਨੂੰ ਪਤਾ ਵੀ ਦੂਰ ਹੋਣ ਕਰਕੇ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ, ਤੇ ਇਹਨਾਂ ਨੇ ਮਹਾਂਪੁਰਸ਼ਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਾਡਾ ਗੁਰੂ ਘਰ ਜਿਹੜਾ ਵਾ ਲਾਗੇ ਬਣ ਜਾਊਗਾ, ਤੇ ਚਲੋ ਇੰਨਾ ਕੁ ਜਿਹੜੀ ਜਗ੍ਹਾ ਜਗ੍ਹਾ ਸਾਨੂੰ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ, ਸਰਪੰਚ ਸਾਹਿਬ ਪੰਚਾਇਤ ਸਾਰੀ ਨਾਲ ਆ, ਤੇ ਉਹਨਾਂ ਨੇ ਕਿਹਾ ਵੀ ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਗੁਰੂ ਘਰ ਬਣਾ ਲੈਂਦੇ ਹਾਂ ਜੀ।
ਹੂੰ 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 ਹੂੰ
ਉਹ ਇਹਨਾਂ ਨੇ ਗੁਰਮਤਾ ਕਰਕੇ ਬਾਬਿਆਂ ਨਾਲ ਤੇ ਇੱਥੇ ਨਿਸ਼ਾਨ ਸਾਹਿਬ ਲਾਇਆ, ਗੁਰੂ ਘਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਸੀ।
ਹੂੰ
ਤੇ ਇਹ ਕੁਝ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੇ ਆਣ ਕੇ ਜਿਹੜਾ ਵਾ ਇੱਕ ਤੇ ਇੱਥੇ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਆ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵੀ।
ਹੂੰ ਹੂੰ
ਤੇ ਇਹਨੂੰ ਜਿਹੜਾ ਟਰੈਕਟਰ ਬੈਕ ਮਾਰ ਮਾਰ ਕੇ ਫਿਰ ਇੱਕ ਐਡੀ ਮੂਰਖਤਾਈ ਕਰਦੀ ਆ, ਇੱਕ ਤੇ ਨਿਸ਼ਾਨ ਸਾਹਿਬ ਤੋੜਨ ਦੇ ਗੁਰੂ ਘਰ ਦਾ, ਤੇ ਉਤੋਂ ਜਕਾਰੇ ਵੀ ਗੁਰੂ ਦੇ ਛੱਡ ਰਹੇ ਆ, ਤੇ ਭੈ ਗੁਰੂ ਦਾ ਮਾਸਾ ਨਹੀਂ ਜੀ ਇਹਨਾਂ ਨੂੰ।
ਹੂੰ ਹੂੰ ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ ਇਸ ਬਾਰੇ?
ਹੁਣ ਜੀ ਪੁਲਿਸ ਕੋਲੋਂ ਅਸੀਂ ਰਿਪੋਰਟ ਦਰਖਾਸਤ ਦੇ ਆਏ, ਰਿਪੋਰਟ ਦੇ ਆਏ ਆ, ਪਰਚਾ ਕਰਵਾ ਕੇ ਆਏ ਆ, ਤੇ ਪਰ ਅਜੇ ਤੱਕ ਮੈਨੂੰ ਇਹ ਪਤਾ ਲੱਗਾ ਕਿ ਬੰਦੇ ਅਰੈਸਟ ਨਹੀਂ ਹੋਏ।
ਹੂੰ
ਜੋ ਕੁਝ ਹੋਇਆ, ਜੋ ਕੁਝ ਇੱਥੇ ਵਾਪਰਿਆ ਵਾ, ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਆ।
ਹੂੰ
ਇਹਦਾ ਮਸਲਾ ਹੈ ਕਿ ਇਹ ਜਿਹੜੀ ਸਾਡੇ ਪਿੰਡ ਦੇ ਗੁਰੂ ਕੀ ਵਡਾਲੀ ਦੀ ਪੰਚਾਇਤੀ ਪੈਲੀ ਆ ਵੀਹ ਬਾਈ ਕਿੱਲੇ, ਜਿਹਦੇ ਵਿੱਚੋਂ ਉੱਨੀ ਸੌ ਪਝੱਤਰ ਦੇ ਵਿੱਚ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਗਰੀਬ ਪਰਿਵਾਰਾਂ ਨੂੰ ਇੱਕ ਕਨੌਲੀ ਅਲਾਟਮੈਂਟ ਕੀਤੀ ਸੀ।
ਹੂੰ ਹੂੰ
ਉਹਦੇ ਨਾਲ ਲੱਗਦੀ ਇਹ ਜਿਹੜੀ ਛੇ ਕਨਾਲਾਂ ਜ਼ਮੀਨ ਆ, ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਇਸ ਕਨੌਲੀ ਦੇ ਨਿਵਾਸੀਆਂ ਨੂੰ ਗੁਰਦੁਆਰਾ ਸਾਹਿਬ 'ਤੇ ਮਤਲਬ ਸਕੂਲ ਬਣਾਉਣ ਵਾਸਤੇ ਦਿੱਤੀ ਸੀ।
ਹੂੰ ਹੂੰ
ਪਰ ਲੇਕਿਨ ਇਹ ਜਿਹੜਾ ਕਾਰਪੋਰੇਸ਼ਨ ਦਾ ਚੱਲ ਰਿਹਾ ਮਸਲਾ ਵੀ ਉਹ ਹੁਣ ਉੱਥੇ ਜ਼ਿਮੀਂਦਾਰ ਸਾਰੇ ਕਾਰਪੋਰੇਸ਼ਨ ਦੀ ਜਗ੍ਹਾ 'ਤੇ ਕਾਬਜ਼ ਨੇ, ਅਤੇ ਇਹ ਵੀ ਕਾਰਪੋਰੇਸ਼ਨ ਦੀ ਜਗ੍ਹਾ ਵਾ ਜਿਹੜੀ ਹੁਣ ਮੌਜੂਦਾ ਚੱਲ ਰਹੀ ਆ।
ਹੂੰ ਹੂੰ
ਲੇਕਿਨ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕਨੌਲੀ ਵਾਸੀਆਂ ਵੱਲੋਂ ਨਿਸ਼ਾਨ ਸਾਹਿਬ ਲਾ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਜਿਹੜੀ ਸ਼ੁਰੂ ਕਰਨੀ ਸੀ, ਉਹਦਾ ਸਾਰੇ ਪ੍ਰਬੰਧ ਹੋ ਰਹੇ ਸਨ।
ਹੂੰ ਹੂੰ ਹੂੰ
ਪਰ ਲੇਕਿਨ ਇਹ ਜਿਹੜੇ ਲੋਕ ਸ਼ਰਾਰਤੀ ਆ, ਇਹਨਾਂ ਨੇ ਆਣ ਕੇ ਜੋ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਬੜੀ ਨਿੰਦਣਯੋਗ ਆ, ਬੜੀ ਘਟਨਾ ਜਿਹੜੀ ਇਹਨੇ ਕੀਤੀ ਆ, ਬਹੁਤ ਮਾੜੀ ਕੀਤੀ ਆ, ਕਿਉਂਕਿ ਆ ਜਿਹੜੇ ਤਰੀਕੇ ਨਾਲ ਤੁਸੀਂ ਵੀਡੀਓ ਵਾਇਰਲ ਹੋਈ ਆ ਵੇਖ ਰਹੇ ਜੋ, ਇਹ ਬੜੀ ਇੱਕ ਸ਼ਰਮ ਵਾਲੀ ਗੱਲ ਆ ਕਿ ਗੁਰੂ ਮਹਾਰਾਜ ਦਾ ਨਿਸ਼ਾਨ ਲੱਗਾ ਹੋਵੇ, ਜੇਕਰ ਤੁਸੀਂ ਲਾਹੁਣਾ ਹੀ ਸੀ, ਤੁਸੀਂ ਕਿਸੇ ਦੇ ਹੁਕਮਾਂ ਮੁਤਾਬਕ ਜਾਂ ਆਪਣੀ ਮਰਜ਼ੀ ਨਾਲ ਵੀ ਤੁਸੀਂ ਲਾਹੁਣਾ ਵੀ ਇੱਥੇ ਨਹੀਂ ਲੱਗਣਾ।
ਹੂੰ ਹੂੰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਨਹੀਂ ਨਹੀਂ ਨਹੀਂ, ਹਜੇ ਪੁਲਿਸ ਦੀ ਕਾਰਵਾਈ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ, ਕਿਉਂਕਿ ਪਰਚੇ ਜ਼ਰੂਰ ਦਰਜ ਹੋਏ ਆ, ਪਰ ਲੇਕਿਨ ਉਹਨਾਂ ਦੀ ਗ੍ਰਿਫਤਾਰੀਆਂ ਬਾਕੀ ਆ।
ਹੂੰ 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 ਹੂੰ
ਕੱਲ੍ਹ ਸਾਡੀਆਂ ਜਥੇਬੰਦੀਆਂ ਸਾਰੀਆਂ, ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜਿਹੜੇ ਉਹਨਾਂ ਦੀ ਅਗਵਾਈ ਹੇਠ ਇੱਥੇ ਜਥੇਬੰਦੀਆਂ ਦੇ ਹੋਰ ਵੀ ਆਗੂ ਸਾਹਿਬਾਨ ਕੱਲ੍ਹ ਪਹੁੰਚ ਰਹੇ ਨੇ।
ਹੂੰ
ਠੀਕ ਆ, ਉਹ ਅਗਲਾ ਫੈਸਲਾ ਜੋ ਕਰਨਗੇ ਅਸੀਂ ਸਾਰੇ ਜਥੇਬੰਦੀਆਂ ਦੇ ਹੁਕਮ ਨੂੰ ਮੰਨਾਂਗੇ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਵਡਾਲੀ ਪਿੰਡ ਦਾ ਇੱਕ ਏਰੀਆ, ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਆ, ਉਹਦੇ ਵਿੱਚ ਸਾਡੇ ਇੱਕ ਕੰਪਲੇਨ ਆਈ ਆ ਕਿ ਕੁਝ ਲੋਕਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਨੂੰ ਢਾਇਆ ਗਿਆ।
ਹੂੰ ਹੂੰ
ਉਹਦੇ ਖਿਲਾਫ ਬਣਦੀ ਕਾਰਵਾਈ, ਜਿਹੜਾ ਪੁਰਾਣਾ ਦੋ ਸੌ ਪਚਾਨਵੇਂ ਦਾ ਸੀਗਾ ਧਾਰਾ, ਉਹਨੂੰ ਆਪਾਂ ਦੋ ਸੌ ਅਠਾਨਵੇਂ ਅਤੇ ਤਿੰਨ ਸੌ ਚੌਵੀ ਦੇ ਵਿੱਚ ਆਪਾਂ ਪਰਚਾ ਦਰਜ ਕਰਕੇ ਚਾਰ ਬੰਦਿਆਂ ਖਿਲਾਫ ਅਤੇ ਕੁਝ ਅਣਪਛ ਅਣਪਛਾਤੇ ਵਿਅਕਤੀ ਆ, ਉਹਨਾਂ ਖਿਲਾਫ ਆਪਾਂ ਪਰਚਾ ਦਰਜ ਕੀਤਾ ਜੀ।
ਅਹ ਢਾਇਆ ਕਿਹਨੇ ਸੀ ਨਿਸ਼ਾਨ ਸਾਹਿਬ? ਕੌਣ ਲੋਕ ਸੀ ਜਿਨ੍ਹਾਂ ਨੇ ਢਾਇਆ ਵਾ?
ਬਾਈ ਨੇਮ ਸਾਡੇ ਕੋਲ ਇਹਨਾਂ ਨੇ ਚਾਰ ਉੱਥੋਂ ਬੰਦੇ ਲਿਖਾਏ ਨੇ। ਉਹਨਾਂ ਵਿੱਚੋਂ ਇੱਕ ਹੈਗਾ ਆ ਜੀ ਭੋਲਾ ਸਿੰਘ ਆ, ਮਹਿੰਦਰ ਸਿੰਘ, ਭੁਪਿੰਦਰ ਅਤੇ ਧਰਮਿੰਦਰ ਸਿੰਘ।
ਹੂੰ
ਇਹ ਚਾਰ ਅਤੇ ਹੋਰ ਅਣਪਛਾਤੇ ਵਿਅਕਤੀ ਵੀ ਹੈਗੇ ਆ ਜਿਨ੍ਹਾਂ ਵੱਲੋਂ ਢਾਇਆ ਗਿਆ।
ਅੱਛਾ ਸਰ, ਇਹ ਜਿਹੜੀ ਵੀਡੀਓ ਵਾਇਰਲ ਹੋ ਗਈ ਹੈ, ਤਾਂ ਕਰਕੇ ਮਾਮਲਾ ਦਰਜ ਕੀਤਾ ਗਿਆ ਜਾਂ ਫਿਰ ਕਿਸੇ ਕੋਈ ਕੰਪਲੇਂਟੈਂਟ ਹੈ, ਕਾਰਪੋਰੇਸ਼ਨ ਦੀ ਜਗ੍ਹਾ ਉਹ ਕੰਪਲੇਂਟੈਂਟ ਨੇ?
ਇਹਦੀ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਨੈਂਟ ਨਹੀਂ ਸਾਡੇ ਕੋਲ। ਇਹ ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ ਨਿਸ਼ਾਨ ਸਾਹਿਬ, ਉੱਥੇ ਇੱਕ ਬੰਦਾ ਇਹ ਵਿਅਕਤੀ ਰਹਿੰਦਾ, ਉਹਦੇ ਵੱਲੋਂ ਕੰਪਲੇਨ ਆਈ ਹੈ, ਉਹਦੇ ਬਿਹਾਫ 'ਤੇ ਆਪਾਂ ਪਰਚਾ ਦਰਜ ਕੀਤਾ।
ਪਰ ਕਾਰਨ ਕੀ ਸੀ ਇਹ, ਕਿਉਂ ਇਹਨਾਂ ਨੇ ਨਿਸ਼ਾਨ ਸਾਹਿਬ ਬਣਾਇਆ? ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ?
ਜੀ ਉਹ ਉਹਨਾਂ ਦਾ ਕਾਰਪੋਰੇਸ਼ਨ ਦਾ ਮੈਟਰ ਹੈਗਾ, ਉਹ ਕਲੀਅਰ ਕਰ ਸਕਦੇ ਇਸ ਚੀਜ਼ ਨੂੰ।
ਇਹ ਕੌਣ ਸੀ ਬੰਦੇ, ਪਿੰਡ ਦੇ ਹੀ ਰਹਿਣ ਵਾਲੇ ਆ ਕਿ ਕੋਈ?
ਇਹ ਉੱਥੋਂ ਦੇ ਵਸਨੀਕ ਹੈਗੇ ਆ।